ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਇੱਕ ਦੋ ਕੁ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜਿਹੜੀ ਇਹਦੀ ਕਿ ਮੈਂ ਲੋੜ ਸਮਝਦਾ ਕਿ ਉਹ ਕਲੀਅਰ ਹੋਣੀਆਂ ਚਾਹੀਦੀਆਂ ਨੇ। ਅਮ ਅਣਜਾਣਪੁਣੇ ਦੇ ਵਿੱਚ, ਅਵੇਸਲੇਪਣ ਦੇ ਵਿੱਚ, ਜਾਂ ਕਹਿ ਲਓ ਵੀ ਕੋਈ ਇਰਾਦਾ ਨਹੀਂ ਹੁੰਦਾ, ਬਟ ਸਾਨੂੰ ਕਦੀ ਆਪਾਂ ਇੱਦਾਂ ਸੋਚਿਆ ਨਹੀਂ, ਆਪਾਂ ਉਹ ਗਲਤੀਆਂ ਕਰ ਦਿੰਦੇ ਹਾਂ। ਫੋਰ ਐਗਜ਼ਾਮਪਲ, ਪਹਿਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਹੈ ਕਿ ਜਦੋਂ ਅਸੀਂ ਕਿਸੇ ਅਮ, ਗੈਰ ਇੰਡੀਅਨ ਬੰਦੇ ਨਾਲ, ਜਾਂ ਮਤਲਬ ਗੈਰ ਪੰਜਾਬੀ ਕਹਿ ਲਈਏ ਨਾ, ਜਦੋਂ ਕਿਸੇ ਗੋਰੇ ਦੇ ਨਾਲ, ਕਿਸੇ ਹੋਰ ਮੁਲਕ ਦੇ ਬੰਦੇ ਦੇ ਨਾਲ, ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਜਦੋਂ ਕੋਈ ਗੁਰਦੁਆਰੇ ਦੀ ਗੱਲ ਕਰਨੀ ਹੋਵੇ, ਤਾਂ ਅਸੀਂ ਬਹੁਤੀ ਵਾਰੀ ਸ਼ਬਦ ਵਰਤ ਲੈਂਦੇ ਹਾਂ ਸਿੱਖ Temple. ਅਕਸਰ ਆ ਇਹ ਅਨਨੋਇੰਗਲੀ ਦਿਮਾਗ 'ਚੋਂ, ਅਹ, ਜ਼ੁਬਾਨ ਚੋਂ ਨਿਕਲ ਜਾਂਦਾ ਸਿੱਖ Temple. ਮੈਂ ਕਈ ਵਾਰੀ ਸੋਚਦਾ ਕਿ ਇਹ ਅਸੀਂ ਇੱਕ ਗੁਨਾਹ ਕਰ ਰਹੇ ਹਾਂ। ਗੁਰਦੁਆਰਾ ਗੁਰਦੁਆਰਾ ਹੁੰਦਾ, ਇਹ ਸਿੱਖ Temple ਨਹੀਂ ਹੁੰਦਾ। ਹਰ ਧਰਮ ਦੇ ਸਥਾਨ, ਜਿਹੜੀ ਕੌਮਾਂ ਦੇ ਵੱਖੋ ਵੱਖਰੇ ਧਰਮਾਂ ਦੇ ਸਥਾਨ ਨੇ, ਉਹਨਾਂ ਦੇ ਆਪੋ ਆਪਣੇ ਨਾਂ ਨੇ। ਜਿਸ ਤਰ੍ਹਾਂ ਕ੍ਰਿਸਚੀਅਨਟੀ ਦੇ ਵਿੱਚ ਉਹ ਚਰਚ ਕਹਿੰਦੇ ਨੇ, ਤੇ ਜਿਹੜੇ ਆ ਹਿੰਦੂ ਆ ਉਹ ਆਪਣੇ ਮੰਦਰ ਕਹਿੰਦੇ ਨੇ। ਮੁਸਲਮਾਨ ਭਾਈਚਾਰਾ ਜਿਹੜਾ ਇਸਲਾਮੀਅਤ ਵਾਲਾ, ਉਹ ਉਹਨੂੰ ਮਸਜਿਦ ਕਹਿੰਦੇ ਨੇ, ਮੌਸਕ ਕਹਿੰਦੇ ਨੇ, ਉਹਦਾ ਅੰਗਰੇਜ਼ੀ ਦੇ ਵਿੱਚ ਮਸਜਿਦ ਕਹਿੰਦੇ ਨੇ। ਸੋ ਇੱਦਾਂ ਹੀ ਬੋਧੀ ਨੇ, ਉਹ ਮੱਠ ਕਹਿੰਦੇ ਨੇ। ਸੋ ਜਿਹੜੇ ਆ ਯਹੂਦੀ ਨੇ, ਉਹ ਸਿਨਾਗੋਗਸ ਕਹਿੰਦੇ ਨੇ। ਸੋ ਇਸ ਤਰ੍ਹਾਂ ਸਿੱਖ ਜਿਹੜੇ ਆ ਉਹ ਗੁਰਦੁਆਰਾ ਕਹਿੰਦੇ ਨੇ। ਸੋ ਇਹ ਕਿਸੇ ਨੂੰ ਇਹ ਸ਼ਬਦ ਔਖਾ ਲੱਗੇ, ਸੌਖਾ ਲੱਗੇ, ਇਹਦੇ ਸਪੈਲਿੰਗ ਆਉਣ ਜਾਂ ਨਾ ਆਉਣ, ਇਹ ਸ਼ਬਦ ਗੁਰਦੁਆਰਾ ਹੈ। ਔਰ ਇਹ ਸਾਡੇ ਦਿਲ ਦਾ ਵਹਿਮ ਹੈ ਕਿ ਕਿਸੇ ਨੂੰ ਸ਼ਾਇਦ ਇਹ ਸ਼ਬਦ ਔਖਾ ਲੱਗਣਾ। ਔਖਾ ਔਖਾ ਕਿਸੇ ਨੂੰ ਕੁਛ ਨਹੀਂ ਲੱਗਦਾ, ਇਹ ਸਾਰਾ ਕੁਛ ਹੀ ਉਹ ਸਮਝ ਜਾਂਦੇ ਨੇ। ਅਸੀਂ ਆਪਣੇ ਆਪ ਹੀ ਅਵੇਅਰ ਹੋਏ ਰਹਿੰਦੇ ਹਾਂ। ਸੋ ਇਹ ਸ਼ਬਦ ਜਿਹੜਾ ਸਿੱਖ Temple ਆ, ਕਿਉਂਕਿ ਕਿਸੇ ਵੀ ਹੋਰ ਜਗ੍ਹਾ ਨੂੰ ਨਾ ਮੰਨ ਲਓ ਆਪਾਂ ਨੂੰ ਅਹ, ਕਈ ਵਾਰ ਕਹਿ ਦਿੰਦੇ ਆ ਸਿੱਖ ਪਲੇਸ ਆਫ ਵਰਸ਼ਿਪ, ਇਹ ਵੀ ਗਲਤ ਸ਼ਬਦ ਆ। ਜੇ ਆਪਾਂ ਮਸਜਿਦ ਕਹਿਣਾ ਹੋਵੇ ਤੇ ਮਸਜਿਦ ਨੂੰ ਅਸੀਂ ਮੁਸਲਮ ਪਲੇਸ ਆਫ ਵਰਸ਼ਿਪ ਨਹੀਂ ਕਹਿ ਸਕਦੇ। ਚਰਚ ਨੂੰ ਤੇ ਇਹ ਕ੍ਰਿਸਚੀਅਨਜ਼ ਪਲੇਸ ਆਫ ਵਰਸ਼ਿਪ ਕਹਿ ਲਈਏ, ਇੱਦਾਂ ਦਾ ਨਹੀਂ ਕਿਹਾ ਜਾ ਸਕਦਾ। ਸਿੱਖ ਪਹਿਲਾਂ ਤਾਂ ਵਰਸ਼ਿਪ ਕਰਦੇ ਹੀ ਨਹੀਂ। ਅਸੀਂ ਤੇ ਗੁਰੂ ਦੇ ਸ਼ਬਦ ਦੇ ਜਿਹੜੇ ਆ ਉਹਦੇ ਪੁਜਾਰੀ ਹਾਂ, ਤੇ ਉਹਦੇ ਉੱਤੇ ਅਸੀਂ ਅਮਲੀ ਜੀਵਨ ਜਿਉਂਦੇ ਹਾਂ। ਅਸੀਂ ਕੋਈ ਥਾਲ ਦੇ ਵਿੱਚ ਧੂਫ ਬੱਤੀਆਂ ਜਗਾ ਕੇ, ਫੁੱਲ ਰੱਖ ਕੇ ਇੱਦਾਂ ਆਰਤੀਆਂ ਨਹੀਂ ਕਰਦੇ। ਨਾ ਅਸੀਂ ਵਰਸ਼ਿਪ ਸ਼ਬਦ ਦੀ ਜੇ ਵਿਆਖਿਆ ਕਰੀਏ ਤਾਂ ਥੋੜ੍ਹੀ ਜਿਹੀ ਡਿਫਰੈਂਟ ਆ ਉਹ, ਤੇ ਚਲੋ ਉਹਨੂੰ ਛੱਡੋ। But Sikh place of worship ਸ਼ਬਦ ਕਹਿਣਾ ਵੀ ਠੀਕ ਨਹੀਂ। ਇਹਦੇ ਲਈ ਸ਼ਬਦ ਆਪਾਂ ਗੁਰਦੁਆਰਾ ਹੀ ਵਰਤਿਆ ਕਰੀਏ। ਆਪੇ ਜਦੋਂ ਅਸੀਂ ਵਰਤਾਂਗੇ ਤਾਂ ਦੁਨੀਆ ਨੂੰ ਆਪੇ ਪਤਾ ਲੱਗ ਜਾਣਾ ਕਿ ਇਹ ਕਿਹਦੀ ਗੱਲ ਕਰਦੇ ਨੇ, ਇਹ ਕਿਹੜਾ ਸ਼ਬਦ ਹੈ। ਤੇ ਇੱਕ ਤਾਂ ਇਹ ਹੈ ਕਿ ਦੂਜਾ ਹੈ ਕਿ ਅਸੀਂ ਸਾਡੇ ਆ ਜਿਹੜੀ ਨਵੀਂ ਪਨੀਰੀ ਆ, ਖਾਸ ਤੌਰ ਤੇ ਇਹ ਇਹ ਕੀ ਕਰਦੇ ਆ, ਜਦੋਂ ਕੋਈ ਮੈਸੇਜ ਕਰਨਾ ਹੁੰਦਾ ਤੇ ਇਹ ਮੈਸੇਜ ਪੰਜਾਬੀ ਨੂੰ ਰੋਮਨ ਪੰਜਾਬੀ ਕਹਿ ਲਈਏ ਆਪਾਂ, ਜਾਂ ਰੋਮਨ ਇੰਗਲਿਸ਼ ਦੇ ਜਿਹੜੇ ਵਰਡ ਵਰਤੀਦੇ ਨੇ ਉਹਨਾਂ ਦੇ ਵਿੱਚ, ਆਪਣੀ ਲਿਪੀ 'ਚ ਨਹੀਂ, ਅੰਗਰੇਜ਼ੀ ਦੇ ਸ਼ਬਦ ਵਰਤ ਕੇ ਪੰਜਾਬੀ ਲਿਖਣ ਦਾ ਯਤਨ ਕਰਦੇ ਆ। ਇਹ ਘੋਰ ਅਪਰਾਧ ਆ। ਇਹ ਆਪਣੀ ਲਿਪੀ ਨੂੰ ਖਤਮ ਕਰਨ ਦਾ ਇੱਕ ਕੋਝਾ ਯਤਨ ਆ ਜਿਹੜਾ ਅਣਜਾਣਪਣੇ ਵਿੱਚ ਤੁਸੀਂ ਕਰ ਰਹੇ ਆ। ਕਦੀ ਵੀ ਨਹੀਂ ਕਰਨਾ ਚਾਹੀਦਾ, ਕਦੀ ਵੀ। ਪੰਜਾਬੀ ਨੂੰ ਜਾਂ ਤਾਂ ਪੰਜਾਬੀ ਸਿੱਖ ਲਓ, ਪੰਜਾਬੀ ਦੇ ਵਿੱਚ ਮੈਸੇਜ ਕਰੋ, ਜਾਂ ਫਿਰ ਉਹਨੂੰ ਅੰਗਰੇਜ਼ੀ ਦੇ ਵਿੱਚ, ਪ੍ਰੋਪਰ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਕੇ ਉਹ ਮੈਸੇਜ ਕਰ ਦਿਓ। ਇਹਨਾਂ ਦੋਨਾਂ ਤਰੀਕਿਆਂ ਨਾਲ ਜਿਹੜਾ ਮਰਜ਼ੀ ਤੁਹਾਨੂੰ ਚੰਗਾ ਲੱਗਦਾ ਕਰ ਲਿਓ, ਪਰ ਜੇ ਲੇਕਿਨ ਬੋਲਣੀ ਪੰਜਾਬੀ ਜਾਂ ਕਹਿ ਲਓ ਵੀ ਯਤਨ ਪੰਜਾਬੀ ਲਿਖਣ ਦਾ ਕਰਨਾ ਤੇ ਲਿਖਣੀ ਅੰਗਰੇਜ਼ੀ ਅੱਖਰਾਂ ਦੇ ਵਿੱਚ, ਕੀ ਫਿਰ ਜਿਹੜੀ ਪੰਜਾਬੀ ਦੀ ਵਰਣਮਾਲਾ ਆ, ਜਿਹੜੀ ਸਾਡੀ ਅਲਫਾਬੈਟ ਆ, ਇਹਦੀ ਕੋਈ ਲੋੜ ਨਹੀਂ? ਇਹ ਜਿਹੜੇ ਪੈਂਤੀ ਅੱਖਰ ਨੇ, ਉਹ ਪੈਂਤੀ ਦੇ ਵਿੱਚ ਵੀ ਚਾਲੀ ਜਾਂ ਇਕਤਾਲੀ ਬਣ ਜਾਂਦੇ ਨੇ ਜਦੋਂ ਆਪਾਂ ਪੈਰ 'ਚ ਬਿੰਦੀਆਂ ਵਾਲੇ ਅੱਖਰ ਗਿਣਦੇ ਹਾਂ, ਤੇ ਕੀ ਫਿਰ ਇਹ ਬੇਲੋੜੇ ਨੇ? ਇਹਨਾਂ ਨੂੰ ਡਿਲੀਟ ਕਰਤਾ ਜਾਵੇ? ਕੀ ਅੱਜ ਤੋਂ ਪੰਜਾਹ ਸੌ ਸਾਲ ਬਾਅਦ ਇਹ ਅੱਖਰ ਜਿਉਂਦੇ ਰਹਿਣਗੇ? ਨਹੀਂ ਰਹਿਣਗੇ। ਖਤਮ ਕੌਣ ਕਰੂਗਾ? ਤੁਸੀਂ ਆਪ। ਸੋ ਇਹ ਇੱਕ ਘੋਰ ਅਪਰਾਧ ਆ। ਚਾਹੇ ਮੈਸੇਜ ਪੰਜਾਬੀ 'ਚ ਕਰ ਲਓ, ਸਿੱਖ ਲਓ, ਕੋਈ ਐਡਾ ਔਖਾ ਕੰਮ ਨਹੀਂ ਹੈ। ਨਹੀਂ ਆਉਂਦਾ ਤਾਂ ਅੰਗਰੇਜ਼ੀ 'ਚ ਕਰ ਦਿਓ। ਜੇ ਦੋਨੇ ਨਹੀਂ ਆਉਂਦੇ ਤਾਂ ਨਾ ਕਰੋ, ਕੋਈ ਐਡੀ ਜ਼ਰੂਰਤ ਨਹੀਂ ਹੈ ਤੁਹਾਡੇ ਮੈਸੇਜ ਦੀ। ਉਹਨੂੰ ਆਦਤ ਛੱਡੋ ਆਪਣੀ ਪੈਰ ਫਸਾਉਣ ਵਾਲੀ ਜਾਂ ਅੜਾਉਣ ਵਾਲੀ ਮੈਸੇਜ ਦੀ। ਨਹੀਂ ਕਰਨਾ ਆਉਂਦਾ ਤੇ ਨਾ ਕਰੋ ਉਹਨੂੰ, ਪਰ ਇਹ ਅਪਰਾਧ ਕਰਨ ਦੇ ਭਾਗੀਦਾਰ ਨਾ ਬਣੋ ਕਿ ਤੁਸੀਂ ਆਪਣੀ ਲਿਪੀ ਨੂੰ ਆਪ ਹੀ ਖਤਮ ਕਰਨ ਦਾ ਯਤਨ ਕਰੋ। ਗੈਰਾਂ ਨੇ ਕਰਨਾ, ਉਹਨਾਂ ਨੇ ਹੀ ਤੁਹਾਨੂੰ ਇਹ ਧੁੱਖਣਾ ਦਿੱਤੀ ਹੋਈ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ। ਉਹਨਾਂ ਨੇ ਮਾਹੌਲ ਸਿਰਜਿਆ ਹੁੰਦਾ, ਸ਼ੁਰੂਆਤ ਉਹ ਕਰਦੇ ਆ, ਲੇਕਿਨ ਫੋਲੋ ਅਸੀਂ ਕਰਦੇ ਆ। ਤੇ ਇਸ ਕਰਕੇ ਮੈਂ ਪੁਰਜ਼ੋਰ ਅਪੀਲ ਕਰਦਾ ਕਿ ਕਦੀ ਵੀ ਪੰਜਾਬੀ ਦਾ ਮੈਸੇਜ ਅੰਗਰੇਜ਼ੀ ਅੱਖਰਾਂ ਦੇ ਵਿੱਚ ਨਾ ਲਿਖਿਆ ਕਰੋ, ਕਿਉਂਕਿ ਇਹਦੇ ਨਾਲ ਇੱਕ ਪਿੱਛੇ ਜਿਹੜਾ ਕਿ ਤੁਹਾਨੂੰ ਸ਼ਾਇਦ ਉਹਦੀ ਅਸੈਸਮੈਂਟ ਨਾ ਹੋਵੇ, ਪਿੱਛੇ ਇੱਕ ਬਹੁਤ ਵੱਡਾ ਵੱਡੀ ਘਟਨਾ ਵਾਪਰਨ ਵਾਲੀ ਆ ਲੰਬੇ ਸਮੇਂ ਤੋਂ ਬਾਅਦ। ਔਰ ਛੇਤੀ ਹੀ ਤੁਸੀਂ ਵੇਖੋਗੇ ਕਿ ਸਾਡੇ ਬਾਲ ਬੱਚੇ ਜਿਹੜੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਜੰਮੇ ਪਲੇ ਨੇ, ਤੇ ਉਹਨਾਂ ਨੂੰ ਤੇ ਊੜਾ ਐੜਾ ਨਾ ਆਉਂਦਾ, ਨਾ ਆਪਾਂ ਸਿਖਾਉਂਦੇ ਆ, ਤੇ ਨਾ ਹੀ ਉਹਨੇ ਸਿੱਖਣ ਦੀ ਲੋੜ ਸਮਝਣੀ ਹੈ। ਟੁੱਟੀ ਫੁੱਟੀ ਪੰਜਾਬੀ ਜਿਹੜੀ ਆ ਉਹਨੇ ਉਹ ਮੈਸੇਜ ਕਰਦਿਆ ਕਰਨਾ ਆ। ਤੇ ਇਹਦੇ ਵਿੱਚ ਇਕੱਲੀ ਲਿਪੀ ਨਹੀਂ ਖਤਮ ਹੁੰਦੀ, ਪੰਜਾਬੀ ਦੇ ਸ਼ਬਦ ਵੀ ਖਤਮ ਹੁੰਦੇ ਨੇ, ਕਿਉਂਕਿ ਅੰਗਰੇਜ਼ੀ ਦੇ ਵਿੱਚ ਉਹਨਾਂ ਨੂੰ ਲਿਖਿਆ ਹੀ ਨਹੀਂ ਜਾ ਸਕਦਾ, ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਪ੍ਰੋਨਾਂਸ ਹੀ ਨਹੀਂ ਹੋ ਸਕਦੇ ਉਹ ਅੰਗਰੇਜ਼ੀ ਦੇ ਵਿੱਚ ਨਹੀਂ। ਇਹ ਇੱਕ ਘੋਰ ਅਪਰਾਧ ਆ। ਇਹਨੂੰ ਅੱਜ ਤੋਂ ਹੀ ਮੇਰੇ ਵੀਰ ਭੈਣਾਂ ਬਣ ਕੇ ਬੰਦ ਕਰ ਦਿਓ, ਕੋਈ ਇਹੋ ਜਿਹੀ ਗੱਲ ਨਾ ਕਰੋ। ਤੀਜੀ ਗੱਲ, ਆਪਣੇ ਬਹੁਤ ਹੀ ਸੁਲਝੇ ਹੋਏ ਵਿਦਵਾਨ ਸੱਜਣਾਂ ਦੇ ਪਾਸੋਂ ਵੀ ਔਰ ਆਮ ਆਪਣੇ ਮਿੱਤਰਾਂ ਦੋਸਤਾਂ ਦੇ ਵਿੱਚ ਵੀ ਇਹ ਗੱਲ ਸੁਣਨ ਦੇ ਵਿੱਚ ਆਉਂਦੀ ਆ। ਇਤਿਹਾਸ ਦੇ ਇਤਿਹਾਸ ਦੇ ਪ੍ਰਤੀ ਸਾਡੀ ਜਿਹੜੀ ਅਗਿਆਨਤਾ ਆ ਜਾਂ ਅਸੀਂ ਬਹੁਤਾ ਗੌਰ ਨਹੀਂ ਕਰਦੇ, ਕਦੀ ਡੂੰਘੀ ਨੀਝ ਦੇ ਨਾਲ ਧਿਆਨ ਲਾ ਕੇ ਨਹੀਂ ਵੇਖਦੇ। ਆਪਾਂ ਕਹਿ ਦਿੰਦੇ ਹਾਂ ਨਾ ਕਿ ਔਰੰਗਜ਼ੇਬ ਦਾ ਇੱਕ ਪੁੱਤਰ ਸੀ ਬਹਾਦਰ ਸ਼ਾਹ, ਇਹਦਾ ਨਾਂ ਸੀ ਸ਼ਹਿਜ਼ਾਦਾ ਮੁਅੱਜ਼ਮ। ਤਿੰਨ ਪੁੱਤਰ ਸਨ। ਇਹ ਉਹਨਾਂ ਦੇ ਵਿੱਚੋਂ ਜਿਹੜਾ ਤਖਤ ਦਾ ਵਾਰਸ ਬਣਿਆ, ਤਖਤ ਨਸ਼ੀਨ ਹੋਇਆ, ਇਹਨੇ ਤਖੱਲਸ ਧਾਰਨ ਕੀਤਾ ਬਹਾਦਰ ਸ਼ਾਹ ਦਾ। ਔਰ ਦਸਮ ਪਾਤਸ਼ਾਹ ਜੀ ਨੇ ਆਪ ਇਹਦੇ ਤਖਤ ਤੇ ਬਿਰਾਜਮਾਨ ਹੋਣ ਲਈ ਆਪਣੇ ਸਿੰਘਾਂ ਨੂੰ ਭੇਜ ਕੇ ਇਹਦੀ ਇਮਦਾਦ ਵੀ ਕੀਤੀ ਸੀ ਔਰ ਉਸ ਲੜਾਈ ਦੇ ਵਿੱਚ ਗੁਰੂ ਸਾਹਿਬ ਦਾ ਯੋਗਦਾਨ ਹੈ। ਅਤੇ ਬਹਾਦਰ ਸ਼ਾਹ ਇੱਕ ਨੇਕ ਦਿਲ ਇਨਸਾਨ ਹੋਣ ਦੇ ਨਾਤੇ ਗੁਰੂ ਸਾਹਿਬ ਜੀ ਦੀ ਕਦਰ ਇੱਜ਼ਤ ਵੀ ਬਹੁਤ ਕਰਦਾ ਸੀ। ਭਾਵੇਂ ਬਾਅਦ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਲ ਜਾਂ ਸਿੱਖਾਂ ਦੇ ਪ੍ਰਤੀ ਇਹਨੇ ਕਈ ਜਿਹੜੇ ਨੇ ਇਹੋ ਜਿਹੇ ਹੁਕਮ ਵੀ ਆਇਦ ਕੀਤੇ ਜਿਹੜੇ ਕਿ ਨਹੀਂ ਸਨ ਚਾਹੀਦੇ ਔਰ ਜ਼ਮਾਨੇ ਦੇ ਹਿਸਾਬ ਦੇ ਨਾਲ ਬੜੇ ਘਟੀਆ ਸਨ ਉਹ। ਤੇ ਪਰ ਉਸ ਵੇਲੇ ਜਿੰਨਾ ਚਿਰ ਗੁਰੂ ਸਾਹਿਬ ਸਰੀਰਕ ਰੂਪ ਦੇ ਵਿੱਚ ਸਨ ਤਾਂ ਉਹਨਾਂ ਦਾ ਆਦਰ ਮਾਣ ਵਧੀਆ ਕਰਦਾ ਸੀਗਾ। ਇਹ ਸੀ ਬਹਾਦਰ ਸ਼ਾਹ। ਇੱਕ ਬਹਾਦਰ ਸ਼ਾਹ ਹੋਰ ਹੋਇਆ, ਉਹ ਜਿਹੜਾ ਮੁਗਲ ਸਲਤਨਤ ਦਾ ਆਖਰੀ ਬਾਦਸ਼ਾਹ ਸੀ। ਉਹ ਗਜ਼ਲਗੋ ਸੀ, ਲਿਖਾਰੀ ਸੀ, ਕਵਿਤਾ, ਬੰਦ, ਬੈਂਤ, ਗਜ਼ਲਾਂ ਜ਼ਿਆਦਾ ਲਿਖਦਾ ਸੀ। ਉਹਨੇ ਆਪਣਾ ਇੱਕ ਜਿੱਦਾਂ ਕਵੀਆਂ ਨੇ ਇੱਕ ਤਖੱਲਸ ਰੱਖਿਆ ਹੁੰਦਾ, ਉਹਨੇ ਜ਼ਫਰ ਤਖੱਲਸ ਰੱਖਿਆ ਹੋਇਆ ਸੀ। ਉਹਨੂੰ ਲਿਖਦੇ ਆਪਾਂ ਬਹਾਦਰ ਸ਼ਾਹ ਜ਼ਫਰ। ਇਸ ਨੂੰ ਅਠਾਰਾਂ ਸੌ ਸਤਵੰਜਾ ਦੇ ਗਦਰ ਫੇਲ ਹੋਣ ਤੋਂ ਬਾਅਦ ਅੰਗਰੇਜ਼ਾਂ ਨੇ ਦਿੱਲੀ ਤੋਂ ਕੈਦ ਕਰਕੇ ਬਰਮਾ ਦੇ ਵਿੱਚ ਰੰਗੂਨ ਦੇ ਸ਼ਹਿਰ ਦੇ ਵਿੱਚ ਉੱਥੇ ਕਿਤੇ ਨੇੜੇ ਤੇੜੇ ਉੱਥੇ ਕੈਦ ਕਰ ਦਿੱਤਾ ਸੀ। ਰੰਗੂਨ ਦੇ ਵਿੱਚ ਹੀ ਥੋੜ੍ਹੇ ਜਦੋਂ ਥੋੜ੍ਹੇ ਕੁਛ ਸਮੇਂ ਤੋਂ ਬਾਅਦ ਇਹਦੀ ਮੌਤ ਜਲਦੀ ਹੋ ਗਈ ਸੀ। ਇਹ ਉੱਥੇ ਹੀ ਇਹਦੀ ਮੌਤ ਹੋਈ ਆ ਤੇ ਇਹਨੂੰ ਦੋ ਗਜ ਧਰਤੀ ਵੀ ਪੰਜਾਬ ਹਿੰਦੁਸਤਾਨ ਦੀ ਨਸੀਬ ਨਹੀਂ ਹੋਈ ਜਿਹਦੇ ਕਦੀ ਇਹ ਮਾਲਕ ਰਹੇ ਸਨ। ਸੋ ਇਹ ਸੀ ਬਹਾਦਰ ਸ਼ਾਹ ਜ਼ਫਰ। ਅਸੀਂ ਕੀ ਕਰਦੇ ਹਾਂ, ਮੈਂ ਚੰਗੇ ਪੜ੍ਹੇ ਲਿਖੇ ਵਿਦਵਾਨਾਂ ਨੂੰ ਵੀ ਇੱਥੇ ਖਤਾ ਖਾਂਦਿਆਂ ਵੇਖਿਆ, ਇਸ ਕਰਕੇ ਮੈਂ ਚਾਹਿਆ ਕਿ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਲਵਾਂ ਕਿ ਬਹਾਦਰ ਸ਼ਾਹ ਅਤੇ ਬਹਾਦਰ ਸ਼ਾਹ ਜ਼ਫਰ ਦੋ ਵਿਅਕਤੀ ਨੇ। ਬਹਾਦਰ ਸ਼ਾਹ ਜਿਹੜਾ ਸ਼ਹਿਜ਼ਾਦਾ ਮੁਅੱਜ਼ਮ ਹੈ, ਔਰੰਗਜ਼ੇਬ ਦਾ ਪੁੱਤਰ ਹੈ, ਉਹ ਦਸਮ ਪਾਤਸ਼ਾਹ ਜੀ ਦੇ ਵੇਲੇ ਅਤੇ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸੀਗਾ। ਔਰ ਉਹ ਸਮਾਂ ਕਾਲ ਜਿਹੜਾ ਬਣਦਾ ਆ ਉਹ ਸਤਾਰਾਂ ਸੌ ਦਾ ਬਣਦਾ। ਸੋ ਸਤਾਰਾਂ ਸੌ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਪਹਿਲੋਂ ਇਹ ਇੱਕ ਸਟੇਟ ਦਾ ਕਹਿ ਲਓ ਗਵਰਨਰ ਸੀ ਇਹ ਕਾਬਲ ਦਾ, ਬਾਅਦ ਦੇ ਵਿੱਚ ਇਹ ਹਿੰਦੁਸਤਾਨ ਦੇ ਤਖਤ ਨਸ਼ੀਨ ਹੋਇਆ। ਸੋ ਇਹ ਸਮਾਂ ਬਣਦਾ ਸਤਾਰਾਂ ਸੌ ਦਸ, ਬਾਰਾਂ, ਚੌਦਾਂ, ਸੋਲਾਂ, ਇਹ ਉਹ ਉਹ ਸਮਾਂ ਆ। ਬਹਾਦਰ ਸ਼ਾਹ ਜ਼ਫਰ ਦਾ ਸਮਾਂ ਬਣਦਾ ਆ ਅਠਾਰਾਂ ਸੌ ਸਤਵੰਜਾ।
ਜਾਂ ਅਠਾਰਾਂ ਸੌ ਤੋਂ ਕੁਝ ਪਹਿਲਾਂ, ਕਿਉਂਕਿ ਅਠਾਰਾਂ ਸੌ ਸਤਵੰਜਾ ਦੀ ਗਦਰ ਤੋਂ ਬਾਅਦ ਤਾਂ ਉਹਨੂੰ ਕੈਦ ਕਰਕੇ ਭੇਜ ਦਿੱਤਾ। ਸੋ ਇਹਨਾਂ ਦੇ ਵਿੱਚ ਕਹਿ ਲਓ ਵੀ ਸੌ ਸਾਲ ਤੋਂ ਵੀ ਜ਼ਿਆਦਾ ਸਮੇਂ ਦਾ ਫਰਕ ਹੈ ਤੇ ਇਨਸਾਨ ਦੋਨੇ ਵੱਖਰੇ ਨੇ। ਇੱਕ ਦੇ ਵੇਲੇ ਮੁਗਲ ਰਾਜ ਦੀ ਪੂਰੀ ਚੜ੍ਹਤ ਸੀ, ਜ਼ਫਰ ਦੇ ਵੇਲੇ ਮੁਗਲ ਰਾਜ ਸਿਰਫ ਦਿੱਲੀ ਦੀਆਂ ਕੰਧਾਂ ਤੱਕ ਮਹਿਫੂਜ਼ ਸੀ, ਤਕਰੀਬਨ ਖਤਮ ਹੋ ਚੁੱਕਾ ਸੀ। ਸੋ ਇਸ ਕਰਕੇ ਆਪਾਂ ਇਹਨਾਂ ਦੋਨਾਂ ਨੂੰ ਰਲਗੱਡ ਨਾ ਕਰਿਆ ਕਰੀਏ, ਧਿਆਨ ਰੱਖਿਆ ਕਰੀਏ ਬਹਾਦਰ ਸ਼ਾਹ ਹੋਰ ਹੈ, ਬਹਾਦਰ ਸ਼ਾਹ ਜ਼ਫਰ ਇੱਕ ਆਖਰੀ ਬਾਦਸ਼ਾਹ ਮੁਗਲ ਸਲਤਨਤ ਦਾ ਹੋਇਆ, ਇਹ ਇੱਕ ਹੋਰ ਵਿਅਕਤੀ ਹੈ। ਸੋ ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।